ਮੈਂ ਜੀ ਇਲੈਕਟ੍ਰੀਕਲ ਡਿਪਾਰਟਮੈਂਟ 'ਚ ਕੀਤੀ ਹੋਈ ਹੈ, ਮੈਂ ਇਲੈਕਟ੍ਰੀਕਲ ਇੰਜੀਨਿਅਰ ਹਾਂ। ਇੰਜੀਨੀਅਰਿੰਗ 'ਚ ਦੇਖੋ ਜੀ, ਬਹੁਤ ਟਰਾਈ ਕੀਤੀ, ਸਕੋਪਸ ਬਹੁਤ ਘੱਟ ਨੇ ਅਤੇ ਓਪਰਚੁਨਿਟੀਜ਼ ਵੀ ਬਹੁਤ ਘੱਟ ਮਿਲੀਆਂ, ਪਲੇਸਮੈਂਟਸ ਬਹੁਤ ਘੱਟ ਨੇ, ਇਸ ਲਈ ਅਸੀਂ ਸਾਰਾ ਕਾਰਟ ਸ਼ੁਰੂ ਕੀਤਾ। ਮੈਂ ਟਰਾਈ ਤਾਂ ਆਪਣੇ ਵੱਲੋਂ ਫੁੱਲ ਕੀਤੀ ਸੀ, because ਪਹਿਲਾਂ ਜਿਹੜੀ ਸੀਗੀ ਸਕੋਪ ਇੰਜੀਨੀਅਰਿੰਗ 'ਚ ਬਹੁਤ ਅਲੱਗ level C, but by time by time government ਜਿਹੜੀ ਹੈ ਫੈਸਿਲਿਟੀਜ਼ ਨਹੀਂ ਦੇ ਰਹੀ, ਪਲੇਸਮੈਂਟਸ ਬਿਲਕੁਲ ਲੋ ਨੇ, ਜਿਸ ਕਰਕੇ ਸਾਨੂੰ ਇਸ 'ਚ ਸ਼ਿਫਟ ਕਰਨਾ ਪੈ ਗਿਆ।
ਹੂੰ ਹੂੰ ਹੂੰ
ਇੰਨੇ ਅਸੀਂ ਮਨੀ ਸਪੈਂਡ ਕੀਤੀ ਹੈ, ਪੇਰੈਂਟਸ ਦੀ ਹਾਰਡ ਅਰਨ ਮਨੀ ਸਪੈਂਡ ਕਰਵਾਈ ਹੈ ਕਾਲਜ ਵਾਲਿਆਂ 'ਤੇ, ਬਟ ਉਹਨਾਂ ਨੇ ਕੋਈ ਇੰਨਾ ਪਲੇਸਮੈਂਟ ਵੀ ਨਹੀਂ ਪ੍ਰੋਵਾਈਡ ਕਰਵਾਈ ਜਿੰਨਾ ਅਸੀਂ ਸੋਚੀਏ, ਤਾਂ ਫਿਰ ਹਾਰ ਕੇ ਤਾਂ ਫਿਰ ਕਰਨਾ ਹੀ ਪੈਂਦਾ ਸਭ ਕੁਛ।
ਹੂੰ ਹੂੰ
ਆਪਣੇ ਹਾਰਡ ਅਰਨਡ ਮਨੀ ਪੇਰੈਂਟਸ ਦੀ ਅਸੀਂ ਸਪੈਂਡ ਕਰਵਾਈ ਹੈ, ਤਾਂ ਅਸੀਂ ਐਕਸਪੈਕਟ ਕਰਦੇ ਹਾਂ ਕਿ ਸਾਨੂੰ ਇੱਕ ਵਧੀਆ ਜੋਬ ਮਿਲੇ, ਬਟ ਉਹ ਸਾਨੂੰ ਨਹੀਂ ਮਿਲ ਰਹੀ।
ਹੂੰ ਹੂੰ
ਜੋਬ ਦੇ ਵਿੱਚ ਤੁਹਾਨੂੰ ਕੋਈ ਓਪਰਚੁਨਿਟੀ ਨਹੀਂ ਹੈਗੀ ਜੀ।
ਹੂੰ
ਅਸੀਂ ਬਹੁਤ ਟਰਾਈ ਕੀਤਾ ਜੀ, ਮੈਂ JEE ਦੇ ਪੇਪਰਸ ਵੀ ਟਰਾਈ ਕੀਤੇ, ਬਟ ਇੰਨੀ ਦੇਖੋ ਜੀ, ਹਰ ਸਾਲ ਘੱਟੋ ਘੱਟ ਨਹੀਂ ਕਿ 10 ਲੱਖ ਤੋਂ ਉੱਤੇ ਇੰਜੀਨੀਅਰ ਪਾਸ ਹੁੰਦਾ ਔਰ ਉਹਨਾਂ ਵਿੱਚੋਂ ਸਿਰਫ 10,000 ਦੀ ਹੀ ਪਲੇਸਮੈਂਟ ਲੱਗਦੀ ਹੈ।
ਬਿਲਕੁਲ। ਹੂੰ
9,90,000 ਬੰਦਾ ਵਿਦਆਊਟ ਪਲੇਸਮੈਂਟ ਰਹਿ ਜਾਂਦਾ, ਜਿਨ੍ਹਾਂ ਕਰਕੇ ਇਹ ਸਭ ਹੁੰਦਾ।
ਹੂੰ ਰਹਿ ਜਾਂਦਾ ਹੈ।
ਤੁਸੀਂ ਲਾ ਲਓ ਜੀ, ਅਗਰ ਤੁਹਾਡੀ 500 ਸੀਟਾਂ ਖੁੱਲ੍ਹੀਆਂ ਨੇ ਤਾਂ ਉਹਦੇ ਵਿੱਚ ਘੱਟੋ ਘੱਟ 10 ਤੋਂ 12 ਲੱਖ ਬੱਚੇ ਫੀਸ ਅਪਲਾਈ ਕਰਦੇ ਆ।
ਹੂੰ ਹੂੰ।